ਪਹਾੜਾਂ ਦੇ ਵਿੱਚ ਜਿਹੜੀਆਂ ਕਾਫੀ ਸਾਰੀਆਂ ਨਦੀਆਂ ਤੁਸੀਂ ਵਹਿੰਦੀਆਂ ਦੇਖੀਆਂ ਹੋਣੀਆਂ ਨੇ, ਪਰ ਕਦੇ ਇਸ ਤਰ੍ਹਾਂ ਬੱਦਲਾਂ ਦੀ ਨਦੀ ਕੀ ਤੁਸੀਂ ਪਹਾੜਾਂ ਦੇ ਵਿੱਚ ਵਹਿੰਦੀ ਦੇਖੀ ਹੈ? ਇਹ ਬਿਲਕੁਲ ਬੱਦਲਾਂ ਦੇ ਨਾਲ ਭਰੀ ਹੋਈ ਘਾਟੀ ਬਿਲਕੁਲ ਇਸ ਤਰ੍ਹਾਂ ਜਾਪਦੀ ਹੈ ਜਿਵੇਂ ਕਿ ਕੋਈ ਨਦੀ ਵਹਿ ਰਹੀ ਹੋਵੇ, ਅਤੇ ਸਵੇਰ ਦਾ ਸੂਰਜ ਚੜ੍ਹਨ ਦੇ ਸਮੇਂ ਇਹ ਘਾਟੀ ਬੱਦਲਾਂ ਨਾਲ ਭਰੀ ਹੁੰਦੀ ਹੈਗੀ। ਇਹ ਕਿੱਥੋਂ ਦੀ ਘਾਟੀ ਹੈਗੀ, ਕਿਹੜੀ ਜਗ੍ਹਾ ਹੈਗੀ, ਦੇਖਣ ਲਈ ਕਿਵੇਂ ਜਾਇਆ ਜਾ ਸਕਦਾ ਹੈਗਾ ਅਤੇ ਇਹਦੀਆਂ ਕੀ ਕੀ ਵਿਸ਼ੇਸ਼ਤਾਵਾਂ ਨੇਗੀਆਂ, ਇਸ ਸਾਰੀ ਚੀਜ਼ ਬਾਰੇ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਥੋੜ੍ਹੀ ਜਿਹੀ ਵਿਸ਼ੇ ਤੋਂ ਹਟ ਕੇ ਹੈ ਵੀਡੀਓ, ਪਰ ਕੁਦਰਤ ਦੇ ਨੇੜੇ ਹੈਗੀ। ਤੁਹਾਨੂੰ ਕੁਦਰਤ ਦਾ ਆਨੰਦ ਮਾਣਨ ਲਈ ਕਾਫੀ ਜਿਹੜਾ ਇਹਦੇ ਵਿੱਚੋਂ ਚੰਗੇ ਦ੍ਰਿਸ਼ ਦੇਖਣ ਨੂੰ ਮਿਲਣਗੇ। ਇਹ ਵੀਡੀਓ ਹੈਗੀ ਹੈ ਜੀ ਮੇਘਾਲਿਆ ਦੇ ਇੱਕ ਪਿੰਡ ਨੌਂਗਜਰੌਂਗ ਦੀ। ਨੌਂਗਜਰੌਂਗ ਇੱਕ ਉਹ ਪਿੰਡ ਆ ਜਿਹਨੂੰ ਕਿ ਸਵਰਗਾਂ ਦੇ ਨਜ਼ਾਰਾ ਦੇਖਣ ਲਈ ਜਾਣਿਆ ਜਾਂਦਾ ਹੈਗਾ ਉੱਥੇ ਦੇ ਲੋਕਲ ਲੋਕਾਂ ਦੁਆਰਾ। ਜੇਕਰ ਤੁਸੀਂ ਸਵੇਰੇ 5 ਕੁ ਵਜੇ ਉੱਠ ਕੇ ਇੱਕ ਪੁਆਇੰਟ ਜਿਹੜਾ ਇਹਦੇ ਵਿੱਚ ਮਿੱਥਿਆ ਹੋਇਆ ਹੈਗਾ ਉੱਥੇ ਪਹੁੰਚੋਗੇ ਤਾਂ ਜਿਹੜਾ ਇਹ ਨਜ਼ਾਰਾ ਤੁਹਾਨੂੰ ਦੇਖਣ ਦੇ ਵਿੱਚ ਮਿਲੂਗਾ। ਇੱਥੇ ਕਿਸ ਤਰ੍ਹਾਂ ਬੱਦਲ ਜਿਹੜੇ ਵਹਿ ਰਹੇ ਹੈਗੇ ਅਤੇ ਜਿਵੇਂ ਸੂਰਜ ਨਿਕਲਦਾ ਬੱਦਲਾਂ ਦਾ ਰੰਗ ਬਦਲ ਜਾਂਦਾ, ਬੱਦਲ ਨਦੀ ਦੇ ਪਾਣੀ ਵਾਂਗੂ ਤੁਰਦੇ ਨੇਗੇ ਅਤੇ ਬਿਲਕੁਲ ਜਿਹੜਾ ਵੱਖਰਾ ਨਜ਼ਾਰਾ ਇੱਥੇ ਦੇਖਣ ਨੂੰ ਤੁਹਾਨੂੰ ਮਿਲਦਾ ਹੈਗਾ, ਜਿਹੜਾ ਕਿ ਹਰ ਇੱਕ ਜਗ੍ਹਾ ਦੇ ਉੱਤੇ ਸੰਭਵ ਨਹੀਂ ਹੈਗਾ ਗਾ। ਜੇਕਰ ਤੁਸੀਂ ਨੌਂਗਜਰੌਂਗ ਪਹੁੰਚਣਾ ਗਾ ਤਾਂ ਜਿਹੜਾ ਇਹ ਮੇਘਾਲਿਆ ਦਾ ਜਿਹੜਾ ਇੱਕ ਮੁੱਖ ਸ਼ਹਿਰ ਆ ਸ਼ਿਲੋਂਗ, ਉੱਥੋਂ ਜਿਹੜਾ 55-60 ਕਿਲੋਮੀਟਰ ਦੂਰ ਹੈਗਾ। ਉੱਥੋਂ ਤੁਸੀਂ ਟੈਕਸੀ ਰਾਹੀਂ ਜਾ ਸਕਦੇ ਹੋ, ਉੱਥੋਂ ਲੋਕਲ ਬੱਸਾਂ ਚੱਲਦੀਆਂ ਨੇ ਉਹਨਾਂ ਰਾਹੀਂ ਜਾ ਸਕਦੇ ਹੋ, ਜਾਂ ਫਿਰ ਖੁਦ ਦਾ ਜਾਂ ਕੋਈ ਮੋਟਰਸਾਈਕਲ ਜਾਂ ਸਕੂਟਰੀ ਕਿਰਾਏ 'ਤੇ ਲੈ ਕੇ ਵੀ ਤੁਸੀਂ ਇੱਥੇ ਪਹੁੰਚ ਸਕਦੇ ਹੋਗੇ। ਇਹਦੇ ਨੇੜੇ ਰਹਿਣ ਲਈ ਵੀ ਕਾਫੀ ਜਗ੍ਹਾਵਾਂ ਹੈਗੀਆਂ ਨੇ ਅਤੇ ਪਿੰਡ ਦੇ ਵਿੱਚ ਵੀ ਕਾਫੀ ਹੋਮ ਸਟੇਅ ਬਣੇ ਹੋਏ ਨੇ। ਤੁਸੀਂ ਸ਼ਾਮ ਨੂੰ ਜਾ ਕੇ ਉੱਥੇ ਰਹਿ ਸਕਦੇ ਹੋ। ਸਵੇਰੇ ਜਿਹੜਾ ਸਦੇਹਾਂ ਉੱਠ ਕੇ ਅਤੇ ਤੁਸੀਂ ਇਸ ਤਰ੍ਹਾਂ ਇਸ ਪਰਬਤ ਦੇ ਉੱਤੇ ਪਹੁੰਚਣਾ ਗਾ, ਜਿੱਥੋਂ ਕਿ ਤੁਹਾਨੂੰ ਇੱਕ ਬਹੁਤ ਹੀ ਮਨਮੋਹਕ ਦ੍ਰਿਸ਼ ਜਿਹੜਾ ਦੇਖਣ ਨੂੰ ਮਿਲੂਗਾ, ਜਿਹਦੇ 'ਚ ਜਿਵੇਂ ਜਿਵੇਂ ਸੂਰਜ ਚੜ੍ਹਦਾ ਪਹਾੜਾਂ ਦੇ ਪਿੱਛੋਂ ਉਵੇਂ ਉਵੇਂ ਜਿਹੜਾ ਤੁਸੀਂ ਇਹ ਦੇਖਦੇ ਹੋ ਮਾਹੌਲ ਬਦਲਦਾ ਜਾਂਦਾ ਹੈਗਾ, ਬੱਦਲਾਂ ਦੀ ਗਿਣਤੀ ਵੱਧਦੀ ਜਾਂਦੀ ਹੈ, ਜਾਂ ਕਹਿ ਲਈਏ ਆਪਾਂ ਇਹਨਾਂ ਦੀ ਜਿਹੜੀ ਇਸ ਤਰ੍ਹਾਂ ਪਹਾੜਾਂ ਦੇ ਥੱਲੇ ਵਾਲੇ ਪਾਸੇ ਬੱਦਲਾਂ ਦੀ ਇੱਕ ਨਦੀ ਵਗਦੀ ਹੈਗੀ ਅਤੇ ਸਾਰਾ ਏਰੀਆ ਜਿਹੜਾ ਉਹ ਬੱਦਲਾਂ ਦੇ ਨਾਲ ਢਕਿਆ ਹੁੰਦਾ ਗਾ ਅਤੇ ਤੁਸੀਂ ਉਹਦੇ ਬੱਦਲਾਂ ਦੇ ਉੱਪਰ ਖੜ੍ਹੇ ਹੁੰਦੇ ਹੋ। ਬਿਲਕੁਲ ਸਵਰਗਾਂ ਦਾ ਨਜ਼ਾਰਾ ਇਹਨੂੰ ਕਿਹਾ ਜਾਂਦਾ ਅਤੇ ਦੇਖਣ ਦੇ ਵਿੱਚ ਬਹੁਤ ਹੀ ਸੋਹਣਾ ਜਿਹੜਾ ਦ੍ਰਿਸ਼ ਹੈਗਾ ਗਾ। ਕੁਛ ਕੁ ਇਸ ਪਿੰਡ ਬਾਰੇ ਆਪਾਂ ਗੱਲਾਂ ਕਰ ਲਈਏ ਕਿ ਇਹ ਪਿੰਡ ਜਿਹੜਾ ਪਹਾੜਾਂ ਦੇ ਵਿਚਕਾਰ ਚੱਲਦੀ ਬੱਦਲਾਂ ਦੀ ਨਦੀ ਕਰਕੇ ਜਾਣਿਆ ਜਾਂਦਾ ਹੈਗਾ ਅਤੇ ਸੂਰਜ ਨਿਕਲਣ ਤੋਂ ਪਹਿਲਾਂ ਜਿਹੜਾ ਬੱਦਲ ਝੁੰਡ ਬਣਾ ਕੇ ਘਾਟੀ ਦੇ ਵਿੱਚ ਇਕੱਠੇ ਹੁੰਦੇ ਨੇਗੇ।
ਅਤੇ ਉਹ ਵਹਿੰਦੇ ਨੇਗੇ, ਜਿਵੇਂ ਕਿ ਕੋਈ ਨਦੀ ਪਹਾੜਾਂ ਦੇ ਵਿੱਚ ਵਹਿੰਦੀ ਹੋਵੇ। ਅਤੇ ਇਸ ਨੂੰ ਉੱਥੇ ਸਵਰਗਾਂ ਦਾ ਨਜ਼ਾਰਾ ਇਸੇ ਲਈ ਕਿਹਾ ਜਾਂਦਾ ਕਿ ਜਿਹੜੀ ਇੰਨੀ ਸ਼ਾਂਤੀ ਦੇ ਵਿੱਚ ਇਸ ਤਰ੍ਹਾਂ ਦੇ ਜਿਹੜਾ ਦ੍ਰਿਸ਼ ਦੇਖ ਕੇ ਤੁਹਾਡਾ ਮਨ ਜਿਹੜਾ ਕਾਫੀ ਖੁਸ਼ ਹੁੰਦਾ ਹੈਗਾ। ਅਤੇ ਥੋੜ੍ਹੀ ਜਿਹੀ ਆਬਾਦੀ ਵਾਲਾ ਪਿੰਡ ਹੈਗਾ ਅਤੇ ਇਹਨਾਂ ਦਾ ਮੁੱਖ ਜਿਹੜਾ ਕਿੱਤਾ ਉਹ ਖੇਤੀਬਾੜੀ ਆ। ਖੇਤੀਬਾੜੀ ਇੱਥੇ ਕਾਫੀ ਸਾਰੀਆਂ ਫਸਲਾਂ ਉਗਾਈਆਂ ਜਾਂਦੀਆਂ, ਜਿਹਦੇ ਵਿੱਚ ਸਬਜ਼ੀ ਵੀ ਉਗਾਉਂਦੇ ਆ ਉਹ, ਅਤੇ ਇੱਥੇ ਕਿੰਨੂਆਂ ਦੇ ਬਾਗ ਵੀ ਕਾਫੀ ਪਾਏ ਜਾਂਦੇ ਆ। ਇੱਥੇ ਝੋਨਾ ਵੀ ਲੱਗਦਾ ਇਸ ਏਰੀਏ ਦੇ ਵਿੱਚ। ਵੈਸੇ ਮੇਘਾਲਿਆ ਦੇ ਵਿੱਚ ਝੋਨਾ ਜਿਹੜਾ ਕਾਫੀ ਘੱਟ ਲੱਗਦਾ ਹੈਗਾ ਅਤੇ ਲਾਲ ਰੰਗ ਦੇ ਜਿਹੜੇ ਚੌਲ ਇਹ ਪੈਦਾ ਕਰਦੇ ਨੇ ਅਤੇ ਆਪਦੀ ਖੁਦ ਦੀ ਖਪਤ ਲਈ ਹੀ ਜ਼ਿਆਦਾਤਰ ਜਿਹੜੇ ਇਹ ਵਰਤਦੇ ਨੇਗੇ। ਅਤੇ ਇੱਥੇ ਇੱਕ ਗੱਲ ਹੈਰਾਨੀ ਵਾਲੀ ਇਹ ਹੈ ਕਿ ਜਿਹੜੀ ਪਾਣੀ ਦੀ ਸਮੱਸਿਆ ਇਸ ਪਿੰਡ ਦੇ ਵਿੱਚ ਬਹੁਤ ਹੈਗੀ। ਭਾਵੇਂ ਕਿ ਇੱਥੇ ਨਦੀਆਂ ਵਹਿੰਦੀਆਂ ਨੇਗੀਆਂ, ਬੱਦਲ ਇੰਨੇ ਤੁਸੀਂ ਦੇਖ ਰਹੇ ਹੋ, ਪਰ ਜਿਹੜਾ ਇਹ ਪਿੰਡ ਆ ਇਹ ਪਹਾੜ ਦੀ ਚੋਟੀ ਦੇ ਉੱਤੇ ਵਸਿਆ ਹੋਇਆ ਹੈਗਾ। ਇਸ ਲਈ ਜਿਹੜਾ ਪਾਣੀ ਇਹਨਾਂ ਨੂੰ ਟੈਂਕੀਆਂ ਰਾਹੀਂ ਲੈ ਕੇ ਆਉਣਾ ਪੈਂਦਾ ਆਪਣੀ ਵਰਤੋਂ ਦੇ ਲਈ। ਅਤੇ ਇਸ ਸਮੱਸਿਆ ਕਰਕੇ ਜਿਹੜਾ ਇਹ ਪਿੰਡ ਕਾਫੀ ਜੂਝ ਵੀ ਰਿਹਾ ਹੈਗਾ, ਪਰ ਫਿਰ ਵੀ ਕਾਫੀ ਹਿੰਮਤੀ ਲੋਕ ਨੇਗੇ ਜਿਹੜੇ ਕਿ ਖਿੜੇ ਮੱਥੇ ਸਾਰੀਆਂ ਸਮੱਸਿਆਵਾਂ ਨੂੰ ਝੱਲਦੇ ਨੇ ਅਤੇ ਇੱਕ ਚੰਗਾ ਜਿਹੜਾ ਰਹਿਣ ਬਸੇਰਾ ਆਪਣੇ ਲਈ ਬਣਾਇਆ ਹੋਇਆ। ਧੰਨਵਾਦ ਜੀ।